Alberta Weekly, sponsored by Lexus South Point and Wild Rose Garments and Silk Screening, Edmonton.
Channel Punjabi ਤੋਂ ਅਲਬਰਟਾ ਵੀਕਲੀ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲਬਰਟਾ ਵੀਕਲੀ ਪ੍ਰੋਗਰਾਮ ਦੇ ਵਿੱਚ ਕੈਨੇਡਾ ਦੇ ਵਿੱਚ ਤੇ ਅਲਬਰਟਾ ਦੇ ਵਿੱਚ ਜੋ ਵੀ ਰਾਜਨੀਤਿਕ, ਸਮਾਜਿਕ ਜਾਂ ਸੋਸ਼ਲ ਤੌਰ ਦੇ ਉੱਤੇ ਜੋ ਵੀ ਕੋਈ ਤਬਦੀਲੀ ਆਉਂਦੀ ਹੈ, ਕੋਈ ਨਵੀਂ ਖਬਰ ਆਉਂਦੀ ਆ, ਅਸੀਂ ਉਹ ਹਰ ਹਫਤੇ ਆਪ ਦੇ ਨਾਲ ਸਾਂਝੀ ਕਰਦੇ ਹਾਂ। ਇਸ ਵਾਰ ਜੋ ਸਾਡਾ ਇੱਕ ਖਾਸ ਵਿਸ਼ਾ ਹੈ, ਕੈਨੇਡਾ ਦੇ ਵਿੱਚ ਜੋ ਰੇਸਿਜ਼ਮ ਵੱਧ ਰਿਹਾ, ਖਾਸ ਕਰਕੇ ਪੰਜਾਬੀ ਉਹਦੇ ਟਾਰਗੇਟ ਦੇ ਵਿੱਚ ਆ ਰਹੇ ਨੇ, ਤੇ ਸੈਕਿੰਡ ਜਿਹੜੀਆਂ ਹੋਰ ਰਾਜਨੀਤਿਕ ਤੌਰ ਤੇ ਜਿਹੜੀ ਤਬਦੀਲੀਆਂ ਆ ਰਹੀਆਂ ਨੇ, ਵੀ ਪੰਜਾਬੀ ਰਾਜਨੀਤੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਬਟ ਦੇਖਣ ਦੇ ਵਿੱਚ ਇਹ ਆ ਰਿਹਾ ਵੀ ਉਹ ਵੀ ਰੇਸਿਜ਼ਮ ਦਾ ਸ਼ਿਕਾਰ ਵੀ ਵੈਸੇ ਹੋ ਰਹੇ ਨੇ ਤੇ ਬਾਕੀ ਜਿੰਨਾ ਉਹ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਓਨਾ ਉਹਨਾਂ ਨੂੰ ਕਾਮਯਾਬੀ ਹਾਸਲ ਨਹੀਂ ਹੋ ਰਹੀ। ਤੀਜੀ ਆਪਾਂ ਜੋ ਇਸ ਬਾਰੇ ਗੱਲ ਕਰਨੀ ਆ, ਉਹ ਇੱਥੇ ਸੋਸ਼ਲ ਇਸ਼ੂਜ਼ ਦੀ ਹੈਗੀ ਆ। ਪਹਿਲੇ ਸਮੇਂ ਦੇ ਵਿੱਚ ਜਿਵੇਂ ਕੈਨੇਡਾ ਦੇ ਵਿੱਚ ਕਈ ਸੰਸਥਾਵਾਂ ਸਨ, ਜਿਹਦਾ ਕਿ ਅਸੀਂ ਜ਼ਿਕਰ ਹੁਣ ਪ੍ਰੋਗਰਾਮ ਦੇ ਵਿੱਚ ਕਰਾਂਗੇ, ਜੋ ਆਪਣੇ ਨਵੇਂ ਆਏ ਬੰਦਿਆਂ ਨੂੰ ਜਾਂ ਇੱਥੇ ਜਿਹੜੇ ਪਹਿਲਾਂ ਦੇ ਵਸੇ ਹੋਏ ਨੇ ਉਹਨਾਂ ਨੂੰ ਮਦਦ ਕਰਦੇ ਸਨ। ਕਾਫੀ ਕੁਝ ਉਹ ਸੰਸਥਾਵਾਂ ਦੁਆਰਾ ਰੋਲ ਨਿਭਾਇਆ ਜਾਂਦਾ ਸੀ, ਬਟ ਅੱਜ ਕੱਲ੍ਹ ਉਹ ਕੁਝ ਦਿਖਣ ਨੂੰ ਨਹੀਂ ਮਿਲ ਰਿਹਾ। ਇਹ ਸਭ ਚੀਜ਼ ਦੀ ਜਾਣਕਾਰੀ ਦੇਣ ਲਈ ਅੱਜ ਸਾਡੇ ਨਾਲ ਮੌਜੂਦ ਨੇ ਕੁਲਮੀਤ ਸੰਘਾ ਜੀ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲਈਏ। ਕੁਲਮੀਤ ਸੰਘਾ ਜੀ, ਜੀ ਆਇਆਂ ਨੂੰ, ਵਾਹਿਗੁਰੂ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਜੀ, thank you.
Sangha ਸਾਹਿਬ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਬੰਦਾ ਜਦੋਂ ਬਜ਼ੁਰਗ ਹੁੰਦਾ ਹੈਗਾ, ਹਨਾ, ਐਕਸਪੀਰੀਅੰਸ ਜ਼ਿਆਦਾ ਹੁੰਦਾ, ਚਲੋ ਬਜ਼ੁਰਗ ਤਾਂ ਨਹੀਂ ਹੁੰਦਾ, ਐਕਸਪੀਰੀਅੰਸ ਜ਼ਿਆਦਾ ਹੁੰਦਾ, ਉਹ ਜ਼ਿੰਦਗੀ ਦੇ ਹਰ ਇੱਕ ਪੜਾਅ ਦੇ ਵਿੱਚ ਹਰ ਇੱਕ ਚੀਜ਼ ਉਹਨੇ ਦੇਖੀ ਹੁੰਦੀ ਆ, ਉਹਦਾ ਤਜਰਬਾ ਇੱਕ ਬੋਲਦਾ ਹੁੰਦਾ। ਤੁਸੀਂ ਕੈਨੇਡਾ ਦੇ ਵਿੱਚ ਆਏ ਨੂੰ ਅੱਧੀ ਸਦੀ, ਮਤਲਬ 50 ਸਾਲ ਦੇ ਤਕਰੀਬਨ ਹੋ ਗਏ ਨੇ।
ਜੀ।
ਹੋ ਗਏ ਨੇ ਤੇ ਤੁਸੀਂ ਬਥੇਰੇ ਇੱਥੇ ਦੇ ਉਤਾਰ ਚੜ੍ਹਾਅ ਦੇਖੇ ਨੇ ਤੇ ਇੱਥੇ ਹੁਣ ਆਏ ਜਿਹੜੇ ਇੱਥੇ ਪਹਿਲਾਂ ਵਸੇ ਹੋਏ ਨੇ, ਉਹ ਇਸ ਚੀਜ਼ ਨਾਲ ਤੁਹਾਡੇ ਨਾਲ ਸਹਿਮਤ ਵੀ ਹੋਣਗੇ ਤੇ ਜਿਹੜੇ ਨਵੇਂ ਆਏ ਨੇ ਉਹਨਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਮਿਲੇਗੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਨਾ ਚਾਹੁੰਦਾ ਆ, ਕੈਨੇਡਾ ਦੇ ਵਿੱਚ ਜੋ ਰੇਸਿਜ਼ਮ ਜਾਂ ਵਿਤਕਰੇ ਦੀ ਭਾਵਨਾ ਜਾਂ ਲੋਕਾਂ ਦੇ ਵਿੱਚ ਮੱਠੀ ਮੱਠੀ ਜਿਹੀ ਜਿਹੜੀ ਅੱਗ ਸੁਲਗਦੀ ਪਈ ਆ, ਉਹ ਕੀ ਕਾਰਨ ਬਣਦਾ ਪਿਆ? ਕਿਉਂ ਐਵੇਂ ਦੇ ਇਹ ਕੋਈ ਪ੍ਰੋਪੋਗੰਡਾ ਕੋਈ ਵਰਤਿਆ ਜਾ ਰਿਹਾ? ਕੀ ਕਾਰਨ ਨੇ ਵੀ ਪੰਜਾਬੀ ਕਮਿਊਨਿਟੀ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ?
ਇਹ ਤੋਂ ਪਹਿਲਾਂ ਕਿ ਮੈਂ ਇਸ ਗੱਲ ਦਾ ਜਵਾਬ ਦੇਵਾਂ ਗੁਰਪ੍ਰੀਤ ਜੀ, ਮੈਂ ਤੁਹਾਨੂੰ ਪੁੱਛਾਂਗਾ ਭਈ ਤੁਸੀਂ ਮੈਨੂੰ ਦੱਸੋ, ਜਦੋਂ ਤੁਸੀਂ ਕਿਹਾ ਵੀ ਇਹ ਜਿਹੜੀ ਗੱਲਬਾਤ ਇੱਦਾਂ ਥੋੜ੍ਹੀ ਥੋੜ੍ਹੀ ਸੁਲਗ ਰਹੀ ਆ, ਤੁਸੀਂ ਕਿਵੇਂ, ਕਿੱਥੋਂ ਤੁਹਾਨੂੰ ਮਹਿਸੂਸ ਹੋਇਆ ਵੀ ਉਹ ਅੱਗ ਜਿਹੜੀ ਹੈ ਸੁਲਗ ਰਹੀ ਆ?
ਸਹੀ ਗੱਲ ਹੈ ਜੀ। ਸਭ ਤੋਂ ਪਹਿਲਾਂ ਤਾਂ ਜਿਹੜੀ ਚੀਜ਼ ਮੈਨੂੰ ਇਹ ਮਹਿਸੂਸ ਹੋਈ, ਇਹ ਸੋਸ਼ਲ ਮੀਡੀਆ ਦੇ ਉੱਤੇ ਹੀ ਚੀਜ਼ ਦੇਖਣ ਨੂੰ ਮਿਲਦੀ ਆ, ਕਿਉਂਕਿ ਮੈਨੂੰ ਪਰਸਨਲੀ ਤਾਂ ਹਜੇ ਤੱਕ ਕੋਈ ਐਵੇਂ ਦੀ ਸਾਹਮੋ ਸਾਹਮਣੇ ਕੋਈ ਗੱਲ ਕਿਸੇ ਨਾਲ ਨਹੀਂ ਹੋਈ ਵੀ ਕਿਸੇ ਨੇ ਕਿਹਾ ਹੋਵੇ ਵੀ ਕੋਈ ਮੈਂ ਰੇਸਿਜ਼ਮ ਦਾ ਸ਼ਿਕਾਰ ਹੋਇਆ ਹੋਵਾਂ, ਪਰ
ਇਹ ਤੂੰ ਮੁੜ ਆਪਣੇ ਘਰ ਨੂੰ, ਵਤਨ ਨੂੰ ਜਾ, ਇਦਾਂ ਦੀ ਗੱਲ ਨਹੀਂ ਹੈ।
ਹਾਂ, ਬਟ ਇਹ ਹੁੰਦਾ ਵੀ ਜੇ ਆਪਣੇ ਘਰ ਨੂੰ ਅੱਗ ਨਹੀਂ ਲੱਗੀ ਤੇ ਆਪਾਂ ਇਹ ਵੀ ਨਹੀਂ ਮਹਿਸੂਸ ਕਰ ਸਕਦੇ ਵੀ ਸ਼ਾਇਦ ਕਿਸੇ ਹੋਰ ਵਾਲੇ ਪਾਸੇ ਨਾ ਹੋਈ ਹੋਵੇ। ਠੀਕ ਹੈ, ਕਈ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਇਹ ਐਕਸਪੀਰੀਅੰਸ ਸ਼ੇਅਰ ਕੀਤਾ ਆ ਵੀ ਸਾਡੇ ਨਾਲ ਇਹ ਵਿਤਕਰਾ ਹੋਇਆ ਆ, ਤੇ ਕਈ ਆਪਾਂ ਇਹ ਕਮੈਂਟ ਵੀ ਦੇਖੇ ਨੇ ਜਦੋਂ ਹੁਣ ਪਿੱਛੇ ਇਲੈਕਸ਼ਨ ਹੋ ਕੇ ਹਟੀਆਂ ਸਨ, ਪੋਸਟਾਂ ਪਾਈਆਂ ਆਪਣੇ ਜਿਹੜੇ ਸੀਗੇ ਉਮੀਦਵਾਰ ਸੀਗੇ ਉਹਨਾਂ ਦੇ ਹੱਕ ਦੇ ਵਿੱਚ, ਤੇ ਉਹਨਾਂ ਦੇ ਉੱਤੇ ਕਈ ਕਮੈਂਟ ਐਵੇਂ ਦੇ ਆਏ ਨੈਗੇਟਿਵ ਵਾਲੇ ਵੀ ਤੁਸੀਂ ਇੱਥੇ ਕਿਉਂ ਹੋ, ਕੀ ਕਾਰਨ ਹੈ, ਤੁਹਾਨੂੰ ਇੱਥੇ ਨਹੀਂ ਰਹਿਣਾ ਚਾਹੀਦਾ, ਤੁਸੀਂ ਚਲੇ ਜਾਓ। ਐਵੇਂ ਦੇ ਭੱਦੀ ਸ਼ਬਦਾਵਲੀ ਵੀ ਕਈਆਂ ਨੇ ਵਰਤੀ ਹੈਗੀ ਹੈ। ਉਹ ਤਾਂ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਿਹੜੀ ਅੱਗ ਹੌਲੀ ਹੌਲੀ ਸੁਲਗ ਰਹੀ ਹੈ।
ਇਹ ਗੱਲ ਦੇਖੋ, ਤੁਸੀਂ ਬਿਲਕੁਲ ਉਹਨੂੰ ਠੀਕ ਭਾਂਪਿਆ ਉਸ ਗੱਲ ਨੂੰ। ਇਹ ਵਾਕਿਆ ਹੀ ਥੋੜ੍ਹੀ ਦੇਰ ਦੀ ਇਹ ਚੀਜ਼ ਬਦਲ ਰਹੀ ਹੈ, ਲੋਕਾਂ ਦੇ ਵਿੱਚ ਇਸ ਗੱਲ ਦਾ ਬਾਰ-ਬਾਰ ਜ਼ਿਕਰ ਆ ਰਿਹਾ। ਉਹਦੇ ਦੋ ਕਾਰਨ ਹੋਏ ਆ ਜੀ। ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਜਦੋਂ ਈਵਨ ਫੈਡਰਲ ਚੋਣਾਂ ਵੇਲੇ ਵੀ ਗੱਲ ਜਿਹੜੀ ਸੀ ਇਮੀਗ੍ਰੇਸ਼ਨ ਦੇ ਖਿਲਾਫ ਹੋਣੀ ਸ਼ੁਰੂ ਹੋ ਗਈ ਸੀਗੀ। ਜੀ। ਕਿਉਂਕਿ ਇਮੀਗ੍ਰੇਸ਼ਨ ਦੇ ਜਿਹੜੇ ਨੰਬਰ ਆ, ਪਿਛਲਿਆਂ ਸਾਲਾਂ ਦੇ ਵਿੱਚ ਕਾਫੀ ਨੰਬਰ ਜਿਹੜੇ ਜੀ ਉਹ ਵਧੇ ਸੀਗੇ। ਜੀ। ਉਹ ਨੰਬਰ ਵਧਣ ਕਾਰਨ ਕੀ ਹੋਇਆ ਕਿ ਜਿਹੜੇ ਇੱਥੋਂ ਦੇ ਲੋਕ, ਕੈਨੇਡੀਅਨ ਜੰਮਪਲ ਕਹਿ ਲਓ, ਬੱਚੇ, ਉਹਨਾਂ ਸਾਰੇ ਬੱਚੇ ਆ ਜਾਂਦੇ, ਐਸੀ ਗੱਲ ਨਹੀਂ। ਜੀ। ਉਹਨਾਂ 'ਚ ਨਾ ਲੋਕਾਂ ਨੂੰ ਇੱਦਾਂ ਹੋਣ ਲੱਗ ਪਿਆ ਵੀ ਯਾਰ ਸਾਡੇ ਬੱਚੇ ਕਿਸੇ, ਉਹਨਾਂ ਨੂੰ ਬਾਹਰ ਕੋਈ ਜੌਬ ਹੀ ਨਹੀਂ ਮਿਲ ਰਹੀ, ਚਾਹੇ ਉਹ ਫਾਸਟ ਫੂਡ ਦੀਆਂ ਜੌਬ ਜਿਹੜੀਆਂ ਆਮ ਵਿਜ਼ੀਬਲ ਹੈਗੀਆਂ, ਹਾਂਜੀ ਜੀ, ਜਾਂ ਉਹ ਕਿਸੇ ਤੁਸੀਂ ਜਿਹੜੇ ਹੈਗੇ ਨੇ ਕਨਵੀਨੀਐਂਟ ਸਟੋਰ ਆ ਵੀ ਉੱਥੇ ਵੀ ਜੌਬ ਨਹੀਂ ਮਿਲਦੀ। ਜਿੱਥੇ ਤੁਸੀਂ ਜਾਂਦੇ ਆ, ਉੱਥੇ ਦੇਖਦੇ ਆ ਵੀ ਜਿਹੜੇ ਇਮੀਗ੍ਰੈਂਟ ਲੋਕ ਨੇ ਜਾਂ ਫੋਰਨ ਵਰਕਰਜ਼ ਆ, ਉਹੀ ਕੰਮ ਕਾਰ ਕਰ ਰਹੇ ਆ। ਖਾਸ ਕਰਕੇ ਜਿਨ੍ਹਾਂ ਦਾ ਰੰਗ ਤੇ ਪਹਿਰਾਵਾ, ਉਹਨਾਂ ਦੇ ਚਿਹਰੇ ਮੋਹਰੇ ਥੋੜ੍ਹੇ ਜਿਹੇ ਵੱਖਰੇ ਆ, ਉਹ ਲੋਕ ਕੰਮ ਕਰ ਰਹੇ। ਉਸ ਗੱਲ ਨੇ ਇਸ ਗੱਲ ਨੂੰ ਥੋੜ੍ਹੀ ਹਵਾ ਦਿੱਤੀ ਔਰ ਲੋਕਾਂ ਨੇ ਸਰਕਾਰ ਦੀਆਂ ਨੀਤੀਆਂ ਤੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਵੀ ਬਈ ਤੁਸੀਂ ਇਹ ਜਿਹੜੇ ਪ੍ਰੋਗਰਾਮ ਚਲਾਏ ਹੋਏ ਨੇ, ਫੋਰਨ ਵਰਕਰ ਪ੍ਰੋਗਰਾਮ ਜਾਂ ਜਿਹੜੇ ਹੋਰ ਵੀ ਤੁਹਾਡੇ ਕਈ ਇਸ ਤਰ੍ਹਾਂ ਦੇ ਪ੍ਰੋਗਰਾਮ ਹੈਗੇ, ਸਟੂਡੈਂਟ ਆ ਕੇ ਕੰਮ ਕਰ ਸਕਦੇ ਆ, ਸਟੂਡੈਂਟ ਦੇ ਪੇਰੈਂਟਸ ਆ ਗਏ, ਚਾਹੇ ਉਹ ਵਿਜ਼ਟਰ ਆਏ ਆ, ਉਹ ਵੀ ਆ ਕੇ ਅਪਲਾਈ ਕਰਦੇ ਤਾਂ ਉਹ ਵੀ ਕੰਮ ਕਰ ਰਿਹਾ। ਮਤਲਬ ਲੋਕਾਂ ਨੂੰ ਅੰਦਰੋਂ ਅੰਦਰ ਹੀ ਰਿਜ਼ੈਂਟਮੈਂਟ ਜਿਹੜੀ ਉਹ ਸ਼ੁਰੂ ਹੋ ਗਈ। ਜੀ। ਇੱਕ ਤਾਂ ਨੌਕਰੀਆਂ ਵਾਲੇ ਪੱਖ ਤੋਂ, ਦੂਸਰਾ ਸੀ ਲੋਕਾਂ ਨੂੰ ਇੱਥੇ ਰਹਿਣ ਲਈ ਥਾਂ ਨਹੀਂ ਮਿਲ ਰਿਹਾ। ਜੇ ਕਿਤੇ ਨੂੰ ਮਿਲ ਵੀ ਰਿਹਾ ਤਾਂ ਉਹ ਮਹਿੰਗਾ ਬਹੁਤ ਹੋ ਗਿਆ ਸੀਗਾ। ਜਿਹੜੇ ਖਾਸ ਕਰਕੇ ਜਿਹੜੇ ਵੱਡੇ ਸ਼ਹਿਰ ਆ, ਉਹਨਾਂ ਦੇ ਵਿੱਚ ਇਹ ਬਹੁਤ ਵੱਡੀ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ। ਤੇ ਉਹਦੇ ਤੇ ਫਿਰ ਚਾਹੇ ਉਹ ਦੇਖੋ, ਕਈ ਵਾਰੀ ਇੱਦਾਂ ਲੱਗਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਗੱਲਾਂ, ਕਈ ਵਾਰੀ ਤਾਂ ਲੋਕ ਆਪ ਖੁਦ ਉੱਦਾਂ ਦੀ ਗੱਲਬਾਤ ਲਿਖ ਕੇ ਭੇਜ ਦਿੰਦੇ ਆ, ਪਰ ਕਈ ਵਾਰੀ ਕੀ ਹੁੰਦਾ ਹੈ ਵੀ ਉਹ ਪੋਸਟ ਕਿਸੇ ਨਾ ਕਿਸੇ ਢੰਗ ਤਰੀਕੇ ਕਿਸੇ ਤੋਂ ਤਿਆਰ ਕਰਵਾਈ ਜਾਂਦੀ ਆ ਔਰ ਫਿਰ ਉਹਨੂੰ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ, ਜਿਹਦੇ 'ਚ ਜਿਹੜਾ ਆਮ ਵਿਅਕਤੀ ਆ ਉਹ ਬੜਾ ਭਾਵੁਕ ਹੁੰਦਾ। ਹਾਂਜੀ ਜੀ। ਹੁਣ ਮੈਂ ਤੁਹਾਨੂੰ ਉਹਦੀ ਇੱਕ ਐਗਜ਼ਾਮਪਲ ਦਿੰਨਾ। ਐਗਜ਼ਾਮਪਲ ਇਸ ਤਰ੍ਹਾਂ ਸੀ ਵੀ ਜਦੋਂ ਲੜਾਈ ਲੱਗੀ ਆ ਨਾ ਇੱਕ ਕੁਵੈਤ ਦੀ, ਜਿੱਥੇ ਇਰਾਕ ਵਾਲਿਆਂ ਨਾਲ ਜਦੋਂ ਉੱਥੇ ਯੁੱਧ ਹੋਇਆ, ਤੇ ਇਹ ਇੱਕ ਨਾ ਬਹੁਤ ਵੱਡੀ ਖਬਰ ਇੱਧਰਲਿਆਂ ਦੇਸ਼ਾਂ ਵਿੱਚ ਚਲਾਈ ਗਈ ਵੀ ਜਿਹੜੇ ਹੈ ਨੇ, ਕੀ ਨਾਂ ਉਹਨਾਂ ਦਾ, ਇਰਾਕੀ ਫੌਜੀ, ਉਹਨਾਂ ਨੇ ਕੁਵੈਤ ਦੇ ਵਿੱਚ ਜਿਹੜੇ ਬੱਚੇ ਸੀਗੇ, ਉਹਨਾਂ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਇਨਕੂਬੇਟਰ 'ਚ ਚੱਕ ਚੱਕ ਕੇ ਬਾਹਰ ਸਿੱਟ ਦਿੱਤਾ, ਯਾਨੀ ਕਿ ਮਾਰ ਦਿੱਤਾ। ਜੀ। ਔਰ ਉੱਥੇ ਉਹ ਦੱਸਣ ਵਾਲੀ, ਜਿੱਦਾਂ ਲੋਕਾਂ ਨੂੰ ਦੱਸਿਆ ਗਿਆ ਕਿ ਇਹ ਇੱਕ ਨਰਸ ਆ, ਜਿਹੜੀ ਉਹ ਗੱਲ ਦੱਸ ਰਹੀ ਆ ਵੀ ਉਹਨੇ ਆਪ ਦੇਖਿਆ ਵੀ ਉਹ ਇਨਕੂਬੇਟਰ 'ਚ ਬੱਚੇ ਪਏ, ਬਾਹਰ ਸਿੱਟ ਦਿੱਤੇ। ਜੀ। ਅੱਛਾ ਜੀ, ਉਹ ਹੁਣ ਲੜਾਈ ਦੇ ਦੌਰਾਨ ਦੀਆਂ ਗੱਲਾਂ ਨੇ। ਇੱਧਰ ਲੋਕੀ ਬੜੇ ਭਾਵੁਕ ਹੋਏ ਪਏ, ਅੱਛਾ, ਉਹ ਇਰਾਕ ਵਾਲੇ ਇੰਨੇ ਭੈੜੇ ਲੋਕ ਆ ਵੀ ਉਹਨਾਂ ਨੇ ਇਦਾਂ ਦਾ ਕੰਮ ਕੀਤਾ। ਤੇ ਉਹਦੇ ਤੇ ਲੋਕਾਂ ਨੇ ਲੜਾਈ ਵਾਲੇ ਪੱਖ ਨੂੰ ਸਹੀ ਕਿਹਾ ਵੀ ਹਾਂ, ਠੀਕ ਆ, ਉਹਨਾਂ ਨਾਲ ਕਰਨਾ ਚਾਹੀਦਾ। ਪਰ ਜਦੋਂ ਸਮਾਂ ਬੀਤਣ ਤੋਂ ਬਾਅਦ ਪਤਾ ਲੱਗਾ, ਉਹ ਜਿਹੜੀ ਨਰਸ ਦੇ ਤੌਰ ਤੇ ਇੱਕ ਲੜਕੀ ਪੇਸ਼ ਕੀਤੀ ਗਈ, ਉਹ ਤਾਂ ਇੱਕ ਇਹਨਾਂ ਦੇ ਡਿਪਲੋਮੈਟ ਦੀ ਲੜਕੀ ਸੀਗੀ, ਜਿਹਨੂੰ ਟ੍ਰੇਨ ਕੀਤਾ ਗਿਆ ਸੀਗਾ ਪੂਰੀ ਇੱਕ ਕਿਸੇ PR firm ਨੇ ਵੀ ਆਹ ਇਦਾਂ ਇਦਾਂ ਕਰਨੀ ਹੈ ਗੱਲਬਾਤ ਕਰਕੇ, ਤਾਂ ਉਹਨਾਂ ਨੇ ਖਬਰ ਚਲਾ ਦਿੱਤੀ ਤੇ ਉਹ ਦੇਖੋ ਉਹਦਾ ਬੈਨੀਫਿਟ ਲੈ ਗਏ। ਜੀ। ਹੁਣ ਇਹ ਜਿਹੜੀਆਂ ਗੱਲਾਂ ਆ ਰਹੀਆਂ ਨੇ ਇੱਥੇ ਸੋਸ਼ਲ ਮੀਡੀਆ ਤੇ, ਉਹਦੇ ਵਿੱਚ ਵੀ ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਇੱਧਰਲੇ ਰੰਗ ਰੂਪ ਵਾਲੇ ਔਰਤ ਯੰਗ ਉਮਰ ਦੀ, ਉਹ ਕਹਿੰਦੀ ਮੈਂ ਇੰਨਿਆਂ ਸਾਲਾਂ ਦੀ ਆਂ, ਮੈਨੂੰ ਕਿਤੇ ਥਾਂ ਨਹੀਂ ਮਿਲ ਰਿਹਾ, ਮੈਂ ਕਦੇ ਸੋਚਿਆ ਨਹੀਂ ਸੀ ਵੀ ਕੈਨੇਡਾ 'ਚ ਇਸ ਤਰ੍ਹਾਂ ਹੋਵੇਗੀ, ਮੇਰਾ ਘਰ ਆ ਪਰ ਮੈਨੂੰ ਰਹਿਣ ਨੂੰ ਥਾਂ ਨਹੀਂ ਹੁਣ ਇੱਥੇ ਕਿਤੇ ਮਿਲ ਰਿਹਾ, ਨਾ ਨੌਕਰੀ ਮਿਲ ਰਹੀ ਆ। ਉੱਦਾਂ ਦੀਆਂ ਗੱਲਾਂ ਨੂੰ ਲੈ ਕੇ ਜਿਹੜਾ ਆਮ ਇੱਕ ਸਧਾਰਨ ਬੰਦਾ, ਉਹਦੇ ਦਿਲ ਦੇ ਵਿੱਚ ਬੜੀ ਆਉਂਦੀ ਹੈ ਗੱਲ ਭਈ ਯਾਰ ਵਾਕਈ ਇਸ ਦੇਸ਼ ਦੇ ਵਿੱਚ ਆਹ ਗੱਲ ਹੋ ਗਈ ਆ ਵੀ ਇਮੀਗ੍ਰੈਂਟ ਹੀ ਸਭ ਕੁਝ ਲੁੱਟ ਕੇ ਖਾਈ ਜਾ ਰਿਹਾ। ਅੱਛਾ, ਕਈ ਲੋਕ ਇਹ ਕਹੀ ਜਾਂਦੇ, ਦੇਖੋ ਜੀ, ਸਰਕਾਰ ਉਹਨਾਂ ਨੂੰ ਸਬਸਿਡਾਈਜ਼ਡ ਕਰਦੀ ਆ ਜਿਹੜੇ ਇਮੀਗ੍ਰੈਂਟ ਆ। ਮਤਲਬ ਹੁਣ ਕਿਹਨੂੰ ਕੌਣ ਸਬਸਿਡਾਈਜ਼ ਕਰਦਾ, ਇਹ ਕਿਸੇ ਨੂੰ ਪਤਾ ਨਹੀਂ। You know, ਉਹਨਾਂ ਗੱਲਾਂ ਕਰਕੇ ਇਹ ਜਿਹੜਾ ਨੈਗੇਟਿਵਿਟੀ ਆ, ਉਹ ਬਹੁਤ ਉੱਭਰ ਕੇ ਆ ਰਹੀ ਆ।
ਤੁਹਾਡੀ ਜਿਹੜੀ ਗੱਲ ਆ, ਇਹ ਬਿਲਕੁਲ ਸਹਿਮਤ ਆ। ਜਿਵੇਂ ਹੁਣ ਰਹਿਣ ਨੂੰ ਘਰ ਨਹੀਂ, ਲੋਕੀ ਐਵੇਂ ਕਹਿ ਰਹੇ ਨੇ, ਪਰ ਜਿਵੇਂ ਹੁਣ ਉਰੇ ਦੇਖਿਆ ਜਾਂਦਾ, ਇੱਥੇ ਤਾਂ ਲੋਕਾਂ ਦੀਆਂ ਜੇ ਬੇਸਮੈਂਟਾਂ ਦੇਖੀਏ ਜਾਈਏ, ਉਹ ਖਾਲੀ ਪਈਆਂ ਨੇ, ਲੋਕਾਂ ਨੇ ਨਵੇਂ ਘਰ ਬਣਾਏ ਹੋਏ ਨੇ, ਉਹ ਖਾਲੀ ਪਏ ਨੇ, ਅਪਾਰਟਮੈਂਟ ਦੇਖਿਆ ਜਾਵੇ, ਉਹ ਖਾਲੀ ਪਏ ਨੇ। ਇਹ ਦੂਜੀ ਗੱਲ ਇਹ ਤਾਂ ਨਹੀਂ ਆਂਦੀ ਵੀ ਅਫੋਰਡੇਬਿਲਟੀ ਘੱਟ ਹੋਈ ਹੋਈ ਆ, ਵੀ ਲੋਕਾਂ ਦੀ ਉਹ ਪਹੁੰਚ ਦੇ ਵਿੱਚ ਨਹੀਂ ਹੈਗਾ ਜਾਂ ਉਹ ਉਸ ਨੂੰ ਨਹੀਂ ਲੈ ਸਕਦੇ ਹੈਗੇ, ਇਹ ਤਾਂ ਕਰਕੇ ਤਾਂ ਨਹੀਂ ਇਸ ਚੀਜ਼ ਨੂੰ?
ਨਹੀਂ, ਉਹ ਦੋਨੋਂ ਗੱਲਾਂ ਹੀ ਨੇ। ਹੁਣ ਤੁਹਾਨੂੰ ਪਤਾ ਵੀ ਇੱਥੇ ਜਦੋਂ ਇਹ ਰੌਲਾ ਪੈਣਾ ਸ਼ੁਰੂ ਹੋਇਆ, ਲੋਕਾਂ ਦਾ ਉਭਾਰ ਹੋਇਆ, ਤੁਸੀਂ ਸਰਕਾਰ ਦੀਆਂ ਬਾਰ-ਬਾਰ ਫਿਰ ਸਟੇਟਮੈਂਟਾਂ ਆਉਣ ਲੱਗ ਪਈਆਂ ਵੀ ਭਾਈ ਅਸੀਂ ਆਹ ਜਿਹੜੇ ਪ੍ਰੋਗਰਾਮ ਆ ਚੇਂਜ ਕਰ ਦੇਣੇ ਆ, ਉਹ ਹੌਲੀ-ਹੌਲੀ ਉਹਨਾਂ ਨੇ ਚੇਂਜ ਵੀ ਕਰ ਦਿੱਤੇ। ਬਹੁਤ ਸਾਰੇ ਲੋਕਾਂ ਨੂੰ, ਜਿਹੜੇ ਖਾਸ ਕਰਕੇ ਸਟੂਡੈਂਟ ਸੀਗੇ, ਉਹਨਾਂ ਸਟੂਡੈਂਟਸ ਨੂੰ ਕਿਹਾ ਵੀ ਅਸੀਂ ਇੱਥੋਂ ਵਾਪਸ, ਜੇ ਉਹਨਾਂ ਦਾ ਨੌਕਰੀ ਨਹੀਂ ਮਿਲਦੀ ਉਹਨਾਂ ਨੂੰ, ਜੇ ਕਿਸ ਤਰ੍ਹਾਂ ਦਾ ਕੰਮ ਕਾਰ ਨਹੀਂ ਹੈ ਤੇ ਉਹ ਇੱਥੋਂ ਜਾ ਸਕਦੇ ਨੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹ ਜਿਹੜੇ ਬਹੁਤ ਸਾਰੇ ਲੋਕ ਇੱਥੋਂ ਵਾਪਸ ਚਲੇ ਗਏ।
ਜੀ।
ਅੱਛਾ, ਜਿਉਂ-ਜਿਉਂ ਫਿਰ ਉਹ ਹੁਣ ਨੰਬਰ ਘਟੇ ਆ, ਹਾਂਜੀ। ਪਰ ਲੋਕਾਂ ਨੇ ਜਿਹੜੇ ਫਾਇਦਾ ਲੈਣ ਵਾਲੇ ਸੀਗੇ, ਉਹਨਾਂ ਨੇ ਕੀ ਕੀਤਾ, ਧੜਾ ਧੜ, ਮਤਲਬ ਚਾਹੇ ਉਹ ਘਰ ਬਣਾਏ ਆ, ਹਾਂਜੀ। ਚਾਹੇ ਅਪਾਰਟਮੈਂਟਾਂ ਬਣਾਈਆਂ, ਚਾਹੇ ਉਹ ਕਾਂਡੋਮੀਨੀਅਮ ਸੀ ਜਾਂ ਕੁਝ ਹੋਰ ਫਲੈਟ ਬਣਾ ਲਏ। ਜੀ। ਉਹਦੇ ਨਾਲ ਕੀ ਹੋਇਆ ਵੀ ਉਹ ਉਹਨਾਂ ਦੇ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਵਾਧੂ ਹੋ ਗਈਆਂ। ਹੁਣ ਜਦੋਂ ਉੱਧਰੋਂ ਤਾਂ ਪਾਪੂਲੇਸ਼ਨ, ਮਤਲਬ ਉਹ ਜਿੰਨੇ ਨੰਬਰ ਉਹਨਾਂ ਨੂੰ ਲੱਗਦੇ ਸੀ ਵੀ ਆ ਰਹੇ ਆ, ਉਹ ਘਟ ਗਏ।
ਉਹ ਘਟ ਗਏ ਜੀ।
ਕਿੰਨੇ ਕਾਲਜ ਬੰਦ ਹੋ ਗਏ, ਜਿਹੜੇ ਫੇਕ ਕਾਲਜ ਵੀ ਸੀਗੇ।
ਜੀ।
ਅੱਛਾ, ਉਹਦੇ ਵਿੱਚ ਕਈ ਯੂਨੀਵਰਸਿਟੀ ਦੇ ਸਟੂਡੈਂਟ ਵੀ ਆ ਰਹੇ ਸੀ ਬਾਹਰੋਂ, ਉਹ ਵੀ ਘਟ ਗਏ ਜਾਂ ਬੰਦ ਹੀ ਹੋ ਗਏ, ਆਉਣੋਂ ਹੀ ਹਟ ਗਏ, ਕਿਉਂਕਿ ਫੀਸਾਂ ਬਹੁਤ ਜ਼ਿਆਦਾ ਹੋ ਗਈਆਂ। ਸੋ ਇਸ ਤਰ੍ਹਾਂ ਉਹ ਜਿਹੜੇ ਨੰਬਰ ਘਟਣ ਨਾਲ ਇਹ ਜਿਹੜੀ ਤੁਸੀਂ ਕਹਿੰਦੇ ਆ ਭਈ ਲੋਕਾਂ ਨੂੰ ਆ ਵੀ ਉਹ ਘਰ ਮਿਲਣੇ ਸ਼ੁਰੂ ਹੋ ਗਏ, ਪਰ ਉਹ ਆ ਵੀ ਇੰਨੇ ਜ਼ਿਆਦਾ ਪਏ ਆ ਵੀ ਉਹ ਸਾਰੇ ਘਰ ਹੁਣ ਫਿਲ ਨਹੀਂ ਕਰ ਸਕਦੇ।
ਫਿਲ ਨਹੀਂ ਕਰ ਸਕਦੇ ਹੈਗੇ।
ਆਹ ਪ੍ਰੋਬਲਮ।
ਬਿਲਕੁਲ। ਤੇ ਬਾਕੀ ਇੱਕ ਹੋਰ ਗੱਲ ਨਾ ਵਿੱਚ ਦੱਸ ਦਈਏ, ਜਿਹੜੀ ਉਹ ਬੈਨੀਫਿਟ ਦੀ ਗੱਲ ਆ, ਜਿਹੜੇ ਜਦੋਂ ਰਿਫਿਊਜੀ ਦੇ ਤੌਰ ਦੇ ਉੱਤੇ ਬੰਦਾ ਇੱਥੇ ਆਪਣੀ ਕੇਸ ਫਾਈਲ ਕਰਦਾ ਤੇ ਉਹਦੀ ਐਕਸੈਪਟ ਕੀਤੀ ਜਾਂਦੀ ਹੈ ਤੇ ਸਰਕਾਰ ਵੱਲੋਂ ਉਸ ਨੂੰ ਭੱਤਾ ਦੇਣਾ ਸ਼ੁਰੂ ਕੀਤਾ ਜਾਂਦਾ, ਉਹ ਵੀ ਇਹਨਾਂ ਦੀ ਕਾਫੀ ਨਿਗਾਹ ਦੇ ਵਿੱਚ ਆਇਆ ਵੀ ਤੁਸੀਂ ਲੋਕਾਂ ਨੂੰ ਜਿਨ੍ਹਾਂ ਨੇ ਇੰਝ ਹੀ ਰਿਫਿਊਜੀ ਦੇ ਕੇਸ ਲਾਏ ਹੋਏ ਨੇ, ਤੁਸੀਂ ਉਹਨਾਂ ਨੂੰ ਵੀ ਇਹ ਸਾਡੇ ਟੈਕਸ ਪੇਅਰ ਦਾ ਪੈਸਾ ਜਿਹੜਾ ਹੈਗਾ ਉਹ ਦੇਈ ਜਾਂਦੇ ਹੋ। ਤੇ ਇੱਕ ਹੋਰ ਗੱਲ ਜਿਹੜੀ ਵਿੱਚ ਰੇਸਿਜ਼ਮ ਦੇ ਤੇ ਆਪਣੇ ਖਾਸ ਕਰਕੇ ਪੰਜਾਬੀ ਕਮਿਊਨਿਟੀ ਦੇ ਨਾਲ ਨਫ਼ਰਤ ਭਰੀ ਜੋ ਦੇਖਣ ਨੂੰ ਮਿਲਦੀ ਹੈਗੀ ਆ, ਉਹ ਆ ਰਹੀਆਂ ਨੇ, ਉਹਨਾਂ ਦਾ ਕੀ ਕਾਰਨ ਆ? ਕੀ ਜਿਹੜੇ ਆਪਣੇ ਇੱਥੇ ਕੋਈ ਰਿਲੀਜੀਅਸ ਪਲੇਸ ਜਾਂ ਆਪਣੇ ਰਿਲੀਜੀਅਸ ਕੋਈ ਐਕਟੀਵਿਟੀ, ਆਪਣੀ ਕੋਈ ਕਲਚਰਲ ਐਕਟੀਵਿਟੀ, ਉਹ ਉਹਨਾਂ ਦੀ ਨਿਗਾਹ ਦੇ ਵਿੱਚ ਤਾਂ ਨਹੀਂ ਕੋਈ ਅੜਦੇ ਪਏ ਹੈਗੇ? ਕਿਉਂਕਿ ਇੱਕ ਫੇਸਬੁੱਕ ਦੇ ਉੱਤੇ ਪੋਸਟ ਵੀ ਦੇਖੀ ਗਈ ਆ ਇੱਕ, ਤੇ ਜਿਹਦੇ ਵਿੱਚ ਇਹ ਕਿਹਾ ਗਿਆ ਵੀ ਮਾਰਕ ਕਾਰਨੀ ਨੂੰ ਸਿੱਧਾ ਉਹਨਾਂ ਨੇ ਐਡਰੈਸ ਕੀਤਾ ਆ ਵੀ ਤੁਹਾਨੂੰ ਇੱਥੇ ਜਿਹੜੇ ਰਿਲੀਜੀਅਸ ਪਲੇਸ, ਰਿਲੀਜੀਅਸ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਨੇ, ਉਹ ਇਨਸਾਈਡ, ਇਨਡੋਰ ਕਰਨੀਆਂ ਚਾਹੀਦੀਆਂ, ਨਾ ਕਿ ਆਊਟਡੋਰ ਦੇ ਵਿੱਚ। ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਵੀ ਉਹ ਵੀ ਕੁਝ ਇੰਪੈਕਟ ਪਾ ਰਹੀਆਂ ਨੇ ਨਫ਼ਰਤ ਨੂੰ ਵਧਾਉਣ ਦੇ ਵਿੱਚ?
ਨਹੀਂ, ਉਹ ਦੇਖੋ, ਇਸ ਤਰ੍ਹਾਂ ਆ, ਐਕਟਿਵ ਗੱਲ ਇਹ ਆ ਵੀ ਜਿਹੜੀ ਨਾ ਸੋਸ਼ਲ ਮੀਡੀਆ ਆ, ਜੀ। ਉਹਦੇ 'ਚ ਕੀ ਹੋਇਆ ਜੀ ਵੀ ਹੁਣ ਨਾ ਦੇਖੋ, ਵਰਤਦੇ ਆਪਾਂ ਸਾਰੇ ਹੀ ਆ, ਪਰ ਮੈਂ ਕਿਸੇ ਬੰਦੇ ਦੀ ਇੱਕ ਗੱਲ ਪੜ੍ਹ ਰਿਹਾ ਸੀਗਾ ਸੋਸ਼ਲ ਮੀਡੀਆ ਬਾਰੇ। ਜੀ। ਉਹ ਕਹਿੰਦਾ ਵੀ ਸੋਸ਼ਲ ਮੀਡੀਆ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਬੋਲਣ ਦਾ ਜਿਹੜਾ ਆ ਉਹ ਇੱਕ ਕਿਸਮ ਹਰੇਕ ਨੂੰ ਹੀ ਹੱਕ ਮਿਲ ਗਿਆ।
ਮਿਲ ਗਿਆ ਜੀ।
ਪਰ ਜਿਹੜਾ ਤੁਸੀਂ ਕਿਤੇ ਅੱਗੇ ਉਹ ਹੱਕ ਉਹਨਾਂ ਨੂੰ ਕਿਤੇ ਕਹਿੰਦੇ, ਕੋਈ ਕਹਿ ਸਕਦਾ ਸੀਗਾ ਵੀ ਤੁਸੀਂ 20 ਬੰਦਿਆਂ ਨੂੰ ਬਹਿ ਕੇ ਗੱਲ ਕਰੋ? ਨਹੀਂ। ਜੀ। ਹੁਣ ਉਹ ਕਹਿੰਦੇ ਵੀ ਉਹਨਾਂ ਸਾਰਿਆਂ ਕੋਲ ਇਹ ਹੱਕ ਇੱਕ ਕਿਸਮ ਦਾ ਬਣ ਗਿਆ ਵੀ ਉਹ ਕਿਸੇ ਨੂੰ ਵੀ ਜੋ ਮਰਜ਼ੀ ਗੱਲ ਕਹਿ ਸਕਦੇ ਨੇ। ਜੀ। ਇਹ ਜਿਹੜੀ ਨਾ, ਜਿਹੜੀ ਗੱਲ ਜਿੱਥੋਂ ਤੁਸੀਂ ਜਿਸ ਗੱਲ ਨੂੰ ਛੇੜਿਆ, ਉਹਦੇ 'ਚ ਕੀ ਹੋ ਰਿਹਾ ਵੀ ਆਪਣੇ ਭਾਈਚਾਰੇ ਦੇ ਵਿੱਚ ਕੁਛ ਇੱਦਾਂ ਦੀਆਂ ਘਟਨਾਵਾਂ, ਜਿਹੜਾ ਸਾਡਾ ਵਤੀਰਾ ਆ ਲੋਕਾਂ ਦਾ, ਉਹਨੂੰ ਨੋਟ ਕੀਤਾ ਜਾਂਦਾ। ਕਿਉਂਕਿ ਦੇਖੋ, ਆਪਣਾ ਪਹਿਰਾਵਾ ਵੱਖਰਾ ਆ, ਧਰਮ ਵੱਖਰਾ ਆ। ਇਹ ਹੌਲੀ ਹੌਲੀ ਸਮਾਂ ਲੱਗਾ, ਕਦੋਂ ਦੇ ਲੋਕ ਇੱਥੇ ਆਏ ਆ, ਕਾਮਾਗਾਟਾ ਮਾਰੂ ਦੀ ਗੱਲ ਕਰੀਏ, ਉਦੋਂ ਤੋਂ ਲੈ ਕੇ ਹੁਣ ਤਾਈਂ ਤੁਸੀਂ ਵੱਖਰੇ ਵੱਖਰੇ ਜਿਹੜੇ ਲੋਕਾਂ ਦੇ ਨਾਲ ਇਸ਼ੂ ਜਿਨ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਉਹ ਲੀਗਲ ਤੌਰ ਤੇ ਉਹਨਾਂ ਦੇ ਨਾਲ ਫਾਈਟ ਕਰਦੇ ਆਏ ਨੇ ਲੋਕ, ਔਰ ਉਹਨਾਂ 'ਚ ਜਿੱਤਾਂ ਵੀ ਪ੍ਰਾਪਤ ਹੋਈਆਂ, ਲੋਕਾਂ ਨੂੰ ਹੱਕ ਮਿਲੇ ਨੇ। ਜੀ। ਅੱਛਾ, ਹੁਣ ਉਹ ਜਦੋਂ ਹੱਕ ਮਿਲੇ ਆ ਨਾ, ਤੇ ਉਦੋਂ ਲੋਕਾਂ ਦੀ ਜ਼ਿੰਮੇਵਾਰੀ ਬਹੁਤ ਵੱਧਦੀ ਆ। ਜਦੋਂ ਤੁਹਾਨੂੰ ਹੱਕ ਮਿਲ ਜਾਂਦੇ, ਉਦੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖੁਦ ਦੀ ਬਹੁਤ ਵੱਧਦੀ ਆ ਕਿ ਅਸੀਂ ਉਹਨਾਂ ਹੱਕਾਂ ਦੀ ਰਾਖੀ ਵੀ ਕਰਨੀ ਆ, ਪਰ ਇਹ ਨਾ ਹੋਵੇ ਕਿ ਅਸੀਂ ਉਹਨਾਂ ਹੱਕਾਂ ਨੂੰ ਵਰਤ ਕੇ ਇੱਥੋਂ ਦੀ ਦੂਸਰੀ ਕਮਿਊਨਿਟੀ ਜਿਹੜੀ ਰਹਿ ਰਹੀ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਅਫੈਂਡ ਕਰੀਏ। ਜੀ। ਉਹ ਸਾਡੀ ਆਪਣੀ ਜ਼ਿੰਮੇਵਾਰੀ ਆ। ਜੀ। ਹੁਣ ਜਦੋਂ ਆਪਾਂ ਦੇਖੋ, ਐਕਸੀਡੈਂਟ ਹੋਏ ਨੇ ਆ ਪਿੱਛੇ ਜਿਹੇ ਦੋ ਐਕਸੀਡੈਂਟ ਮੇਜਰ ਜਿਹੜੇ ਆਏ ਸਾਹਮਣੇ, ਜਿਹਦੇ ਵਿੱਚ ਦੋ ਜਿਹੜੇ ਨੌਜਵਾਨ ਆ ਜਿਨ੍ਹਾਂ ਨੇ ਟਰੱਕ ਜਿਹੜੇ ਆ ਉਹਦੇ ਨਾਲ ਗਲਤ ਐਕਸ਼ਨ ਕੀਤਾ ਔਰ ਜਿਹਦੇ 'ਚ ਇੱਕ 'ਚ ਤਿੰਨ ਬੰਦੇ ਮਾਰੇ ਗਏ, ਲੇਟੈਸਟ ਵੀ ਇੱਕ ਹੋਈ ਆ, ਉਹਦੇ 'ਚ ਵੀ ਮਾਰੇ ਗਏ। ਹਾਂਜੀ। ਹੁਣ ਉਹਦੇ 'ਚ ਇਹ ਜਦੋਂ ਇਹ ਤੁਸੀਂ ਇੱਦਾਂ ਦੀ ਗੱਲਬਾਤ ਦੇਖਦੇ ਆ ਤੇ ਕੁਦਰਤੀ ਗੱਲ ਆ ਕਿ ਦੂਸਰੇ ਬੰਦਿਆਂ ਨੇ, ਕਿਉਂਕਿ ਸਾਡਾ ਪਹਿਰਾਵਾ ਵੱਖਰਾ ਆ, ਬੰਦਾ ਉਹਦੀ ਦਿੱਖ ਵੱਖਰੀ ਆ, ਉਹਦੇ ਤੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਉਹਨਾਂ ਨੇ ਘੁਮਾ ਦੇਣੀ ਵੀ ਲਓ ਜੀ, ਇਹਨਾਂ ਬੰਦਿਆਂ ਨੇ ਐਕਸੀਡੈਂਟ ਕੀਤਾ, ਤੇ ਉਹਦੇ ਪ੍ਰਤੀ ਫਿਰ ਲੋਕੀ ਜਿਹੜੇ ਆ ਉਹਨਾਂ ਦੇ ਰਿਐਕਸ਼ਨ ਆਉਣੇ ਸ਼ੁਰੂ ਹੋ ਜਾਂਦੇ ਆ। ਅੱਛਾ, ਹੁਣ ਸਾਡੇ ਕੀ ਆ, ਅਸੀਂ ਉਸ ਗੱਲ ਨੂੰ ਇੱਦਾਂ ਕਹਿੰਦੇ ਆ ਵੀ ਦੇਖੋ ਜੀ, ਇਕੱਲੇ ਸਾਡੇ ਹੀ ਦੋ ਮੁੰਡਿਆਂ ਤੋਂ ਐਕਸੀਡੈਂਟ ਨਹੀਂ ਹੋਏ, ਹੋਰ ਬੰਦੇ ਵੀ ਐਕਸੀਡੈਂਟ ਕਰਦੇ, ਜਿੱਥੇ ਇੱਕ ਕਿਸੇ ਹੋਰ ਬੰਦੇ ਦਾ ਜ਼ਿਕਰ ਆਉਂਦਾ ਵੀ ਉਹਨੇ ਅੱਠ ਬੰਦੇ ਮਾਰਤੇ, ਪਰ ਉਹਦਾ ਕਿਸੇ ਨੂੰ ਪਤਾ ਨਹੀਂ ਵੀ ਉਹਨੇ ਮਾਰੇ ਕਿ ਨਹੀਂ ਮਾਰੇ। ਜੀ। ਵੀ ਉਹ ਹੈ ਕੌਣ ਆ, ਉਹਦੇ ਬਾਰੇ ਨਹੀਂ ਗਏ। ਜੀ। ਹੁਣ ਦੇਖੋ, ਗੱਲ ਇਹ ਆ ਵੀ ਜਦੋਂ ਅਸੀਂ ਇੱਕ ਜਿਹੜਾ ਸਾਡਾ ਮਤਲਬ ਦਿੱਖ ਤੋਂ ਅਸੀਂ ਪਛਾਣੇ ਜਾਂਦੇ ਹਾਂ, ਫਿਰ ਉਹ ਜ਼ਿੰਮੇਵਾਰੀ ਸਾਡੀ ਬਹੁਤ ਵੱਧ ਜਾਂਦੀ ਆ ਵੀ ਕਿਤੇ ਸਾਤੋਂ ਇੱਦਾਂ ਦਾ ਕੰਮ ਨਾ ਹੋਵੇ। ਜੀ। ਅੱਛਾ, ਐਕਸੀਡੈਂਟ ਕਿਸੇ ਤੋਂ ਵੀ ਹੋ ਸਕਦਾ, ਭਾਵੇਂ ਉਹ ਕਿੰਨਿਆਂ ਸਾਲਾਂ ਦਾ ਤਜਰਬਾ ਰੱਖਦਾ, ਕਦੇ ਵੀ ਐਕਸੀਡੈਂਟ ਹੋ ਸਕਦਾ। ਜੀ। ਪਰ ਸਾਨੂੰ ਉਦੋਂ ਐਕਸੀਡੈਂਟ ਹੋਣ ਤੋਂ ਪਹਿਲਾਂ ਦੀਆਂ ਗੱਲਾਂ ਜਿਹੜੀਆਂ ਉਹ ਸੋਚਣੀਆਂ ਚਾਹੀਦੀਆਂ, ਜਿਹੜੀਆਂ ਲੋਕੀ ਫਿਰ ਬਾਅਦ 'ਚ ਜਦੋਂ ਨਾ ਉਹ ਸਾਰਾ ਖੁਰਾ ਖੋਜ ਪੁੱਟਦੇ ਆ ਤੇ ਫਿਰ ਉਹ ਕਹਿੰਦੇ ਜੀ ਇਹ ਦੇਖੋ, ਇਹ ਲਾਇਸੈਂਸ ਕਿੱਦਾਂ ਲਿਆ ਸੀਗਾ, ਇਹ ਕਦੋਂ ਦਾ ਆਇਆ, ਕਿੰਨੀ ਦੇਰ ਹੋ ਗਈ ਇਹਨੂੰ ਲਾਇਸੈਂਸ ਲਏ ਨੂੰ, ਕਿਹੜੀ ਜਗ੍ਹਾ ਤੋਂ ਲਾਇਸੈਂਸ ਲਿਆ, ਕੀ ਇਹਨੂੰ ਅੰਗਰੇਜ਼ੀ ਆਉਂਦੀ ਹੈ ਪੜ੍ਹਨੀ, ਕੀ ਇਹ ਬੋਲ ਸਕਦਾ, ਕੀ ਇਹ ਲਿਖ ਸਕਦਾ। ਉਹ ਜਿੱਦਾਂ ਹੁਣ ਅਮਰੀਕਾ ਦੇ ਵਿੱਚ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ ਨਾ, ਤੇ ਹੌਲੀ ਹੌਲੀ ਇੱਥੇ ਵੀ ਉਹ ਕੰਮ ਆਰੰਭ ਹੋ ਜਾਣਾ।
ਉਹਦੇ ਤੇ ਅਸੀਂ ਡਿਫੈਂਡ ਕਰਨ ਲੱਗ ਪੈਂਦੇ ਉਸ ਗੱਲ ਨੂੰ ਭਈ ਭਾਈ ਇਹ ਸਾਨੂੰ ਅੰਗਰੇਜ਼ੀ ਸਿੱਖਣ ਨੂੰ ਕਿਉਂ ਕਹਿ ਰਿਹਾ? ਬਈ ਜਿੱਥੇ ਤੁਸੀਂ ਉਹ 18 ਵੀਲਰ ਜਾਂ ਉਦੋਂ ਵੱਡੇ ਵੱਡੇ ਟਰੱਕ ਚਲਾਉਣੇ ਆ ਤੇ ਤੁਹਾਨੂੰ ਅੰਗਰੇਜ਼ੀ ਸਿੱਖਣ 'ਚ ਪ੍ਰੋਬਲਮ ਆ? ਅੰਗਰੇਜ਼ੀ ਪੜ੍ਹ ਲਓ, ਕਿਹੜਾ ਐਡਾ ਵੱਡਾ ਇਸ਼ੂ ਹੈਗਾ ਵੀ ਤੁਹਾਨੂੰ ਉਹ ਨਹੀਂ ਪੜ੍ਹਨੀ ਆਊਗੀ? ਤੁਸੀਂ ਐਡੀ ਮਤਲਬ ਉੱਥੇ ਇੰਨੇ ਇੰਨੇ ਘੰਟੇ ਬਹਿ ਕੇ ਕੰਮ ਕਰਦੇ ਆ, ਔਖਾ ਕੰਮ ਕਰਦੇ ਆ। ਕੋਈ ਟਰੱਕ ਚਲਾਉਣਾ ਕੋਈ ਸੌਖਾ ਕੰਮ ਨਹੀਂ ਹੈ, ਔਖਾ ਕੰਮ ਆ। ਪਰ ਅੰਗਰੇਜ਼ੀ ਸਿੱਖਣ ਵੇਲੇ ਉਦੋਂ ਕਿਉਂ ਝਿਜਕਦੇ ਆ? ਸਿੱਖ ਲਓ, ਇੰਨਾ ਹੀ ਆ ਨਾ।
ਐਡੀ ਕੋਈ ਵੱਡੀ
ਏਡੀ ਵੱਡੀ ਗੱਲ ਨਹੀਂ ਹੈ। ਕੰਮ ਕਰ ਸਕਦੇ ਆ ਤੇ ਉਹ ਅੰਗਰੇਜ਼ੀ ਵੀ ਸਿੱਖੀ ਜਾ ਸਕਦੀ ਹੈ। ਪਰ ਉਹ ਸਾਡੇ ਗੱਲ ਬਣੀ ਆ ਵੀ ਅਸੀਂ ਆਪਣਾ ਉਹ ਜਿਹੜਾ ਨਾ ਅੜੀਅਲ ਗੱਲਬਾਤ ਜਿਹੜੀ ਆ, ਉਸ ਅੜੀਅਲ ਸੁਭਾਅ ਜਿਹੜਾ ਉਹ ਰੱਖਣਾ। ਦੇਖੋ, ਅੜੀਅਲ ਸੁਭਾਅ ਕਈ ਵਾਰੀ ਵਧੀਆ ਵੀ ਹੁੰਦਾ, ਪਰ ਠੀਕ ਗੱਲਬਾਤ ਲਈ ਹੋਣਾ ਚਾਹੀਦਾ। ਅੜੀਅਲ ਇਹ ਨਹੀਂ ਵੀ ਅਸੀਂ ਐਵੇਂ ਗਲਤ ਗੱਲ ਤੇ ਜਿਹੜਾ ਹੈਗਾ ਲੜੀ ਜਾਈਏ ਵੀ ਨਹੀਂ ਜੀ, ਉਹ ਮੁੰਡੇ ਠੀਕ ਆ, ਉਹਨਾਂ ਨੇ ਐਦਾਂ ਨਹੀਂ ਕੀਤੀ, ਉਹਨਾਂ ਨੇ ਆਹ ਨਹੀਂ ਕੀਤਾ। ਦੇਖੋ, ਜਿਹੜੀ ਗਲਤ ਗੱਲ ਹੈ, ਜੇ ਤੁਸੀਂ ਉਹਨੂੰ ਡਿਫੈਂਡ ਕਰੋਗੇ, ਤੁਹਾਡੇ ਲੋਕ ਹੋਰ ਉਲਟ ਹੋਣੇ ਆ। ਜੇ ਤੁਸੀਂ ਉਸ ਗੱਲ ਤੇ ਕਹੋ ਵੀ ਹਾਂ ਵੀ ਉਹ ਗਲਤੀ ਆ, ਅਸੀਂ ਉਹ ਮੁੰਡੇ ਮੰਨਦੇ ਆ, let's move on, ਉਦੋਂ ਗਾਂਹ ਆਪਾਂ ਨੂੰ ਕੀ ਕਰਨਾ ਚਾਹੀਦਾ? ਕਿਤੇ ਦੋ ਮੁੰਡੇ ਟਰੱਕ ਥੋੜ੍ਹੋ ਚਲਾਉਂਦੇ ਆ, ਐਡੀ ਵੱਡੀ ਗਿਣਤੀ 'ਚ ਲੋਕ ਟਰੱਕ ਚਲਾ ਰਹੇ ਨੇ, ਬੱਸਾਂ ਚਲਾ ਰਹੇ ਆ, ਟੈਕਸੀਆਂ ਚਲਾ ਰਹੇ ਆ। ਲੋਕਾਂ ਨੂੰ ਉਹਨਾਂ ਦਾ ਵੀ ਸੋਚਣਾ ਚਾਹੀਦਾ ਵੀ ਭਾਈ ਨਹੀਂ ਤਾਂ ਕੱਲ੍ਹ ਨੂੰ ਉਹਨਾਂ ਤੇ ਵੀ ਲੋਕਾਂ ਨੇ ਉਂਗਲਾਂ ਚੱਕਣੀਆਂ ਸ਼ੁਰੂ ਕਰ ਦੇਣੀਆਂ।
ਚਲੋ, ਇਹ ਤਾਂ ਇੱਕ ਬੜੀ ਹੁਣ ਲੇਟੈਸਟ ਦੇ ਵਿੱਚ ਆਈ ਹੋਈ ਆ। ਤੇ ਦੂਜੀ ਜਿਹੜੀ ਗੱਲ ਆ, ਨਗਰ ਕੀਰਤਨ ਦੇ ਕਰਕੇ ਜਾਂ ਬਾਕੀ ਹੋਰ ਰਿਲੀਜੀਅਸ ਐਕਟੀਵਿਟੀਜ਼ ਦੇ ਕਰਕੇ, ਕੀ ਉਹਦੇ ਨਾਲ ਵੀ ਕੁਝ ਐਵੇਂ ਦਾ ਇੰਪੈਕਟ ਪੈਂਦਾ ਹੈਗਾ ਵੀ ਆਪਾਂ ਉਹਨਾਂ ਦੀ ਨਿਗਾਹ ਦੇ ਵਿੱਚ ਆਈਏ?
ਹਾਂ, ਦੇਖੋ, ਆਹ ਜਿਹੜੀ ਤੁਸੀਂ ਹੁਣ ਗੱਲ ਕਹੀ ਨਾ, ਉਹ ਜਦੋਂ ਤੁਸੀਂ ਨਗਰ ਕੀਰਤਨ ਕਰਦੇ ਆ ਤੇ ਉਹ ਨਗਰ ਕੀਰਤਨ ਵੇਲੇ ਜਿਹੜਾ ਆ ਵੀ ਸਭ ਤੋਂ ਵੱਡੇ ਜਦੋਂ ਦਿਖਾਵੇ ਦੇ ਤੌਰ ਤੇ ਉਹਨਾਂ ਲੋਕਾਂ ਦੇ ਸਾਹਮਣੇ ਜਾਂਦੇ ਤਾਂ ਉਹਨਾਂ ਨੂੰ ਲੱਗਦਾ ਆ ਵੀ ਭਾਈ ਇਹ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਹਾਜ਼ਰ ਨੇ।
ਅੱਛਾ, ਵੀ ਉਹ ਇੱਕ ਨੈਗੇਟਿਵ ਇੰਪੈਕਟ ਪੈ ਜਾਂਦਾ ਵੀ ਇਹ ਇਸ ਕਮਿਊਨਿਟੀ ਦੇ ਇੰਨੇ ਬੰਦੇ ਆ
ਬੰਦੇ ਇੱਥੇ ਆ ਚੁੱਕੇ ਨੇ, you know, ਉਹ ਜਿਹੜੀਆਂ ਗੱਲਾਂ ਨੇ ਉਹ ਫਿਰ ਤੁਹਾਨੂੰ ਪ੍ਰੋਬਲਮਸ ਜਿਹੜੀਆਂ ਗਾਂਹ ਤੋਂ ਗਾਂਹ ਕਰਦੇ ਨੇ, ਖੜ੍ਹੀਆਂ ਕਰਦੇ ਆ ਤੁਹਾਡੇ ਲਈ।
ਜੀ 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 ਹਾਂ।
ਅੱਛਾ। ਬਾਕੀ ਕਰੀ ਗੱਲ, ਜਦੋਂ ਹੁਣ ਨਗਰ ਕੀਰਤਨ ਹੁੰਦੇ ਆ ਆਪਣੇ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ, ਉਹਨਾਂ ਨਗਰ ਕੀਰਤਨ ਦੇ ਵਿੱਚ ਕੀ ਗੱਲ ਹੁੰਦੀ ਆ ਕਿ ਅਸੀਂ ਇੱਕ ਤਾਂ ਦੇਖੋ ਗੁਰੂ ਮਹਾਰਾਜ ਦਾ ਅਸੀਂ ਸਤਿਕਾਰ ਕਰਦੇ ਹਾਂ, ਇਸ ਕਰਕੇ ਹੀ ਸਾਰੀ ਸੰਗਤ ਜਿਹੜੀ ਆ ਉਹ ਉਹਨਾਂ ਦਿਨਾਂ ਵਿੱਚ ਆਉਂਦੀ ਆ। ਪਰ ਜਿਹੜਾ ਬਾਕੀ ਦਾ ਉਹਦੇ ਆਲੇ ਦੁਆਲੇ ਸਾਡਾ ਬਿਹੇਵੀਅਰ ਆ, ਉਹ ਬੜਾ ਇੰਪੈਕਟ ਪਾਉਂਦਾ। ਕਿਉਂਕਿ ਦੇਖੋ, ਬਹੁਤ ਦੇਰ ਤੱਕ ਸੜਕਾਂ ਜਿਹੜੀਆਂ ਨੇ ਉਹ ਬਲੌਕ ਰਹਿੰਦੀਆਂ ਨੇ ਔਰ ਦੂਸਰੇ ਪਾਸੇ ਜਿੱਥੇ ਸੜਕਾਂ ਬਲੌਕ ਹੁੰਦੀਆਂ ਉੱਥੇ ਕਿਸੇ ਨੇ ਕੰਮ ਤੇ ਜਾਣਾ, ਕੋਈ ਐਂਬੂਲੈਂਸ ਆ, ਕੋਈ ਪੁਲਿਸ ਆ, ਕਿਸੇ ਨੇ ਆਉਣਾ ਜਾਣਾ ਜਾਂ ਲੰਘਣਾ ਹੁੰਦਾ, ਉਹ ਉੱਥੇ ਪ੍ਰੋਬਲਮ ਆ ਸਕਦੀ ਹੈ, ਜਿਹੜੀ ਗੱਲ ਕਰਕੇ ਲੋਕ ਥੋੜ੍ਹਾ ਜਿਹਾ ਉਸ ਗੱਲ ਤੇ ਕਿੰਤੂ ਪਰੰਤੂ ਕਰਦੇ ਵੀ ਭਾਈ ਇਹ, ਕਿਉਂਕਿ ਦੇਖੋ, ਮੈਨੂੰ ਯਾਦ ਹੈ ਜਦੋਂ ਐਡਮਿੰਟਨ ਸ਼ਹਿਰ 'ਚ 1999 ਦੇ ਵਿੱਚ ਪਹਿਲੀ ਵਾਰੀ ਆਰੰਭ ਹੋਇਆ ਤੇ ਮੇਰੇ ਖਿਆਲ it was a surprise for everybody ਜਿਹੜੇ ਉਹ ਮੁਹੱਲੇ 'ਚ, ਉਸ ਏਰੀਏ 'ਚ ਰਹਿੰਦੇ ਸੀਗੇ। ਲੋਕਾਂ ਨੇ ਸ਼ਲਾਘਾ ਵੀ ਕੀਤੀ ਵੀ ਹਾਂ ਵੀ ਬੜਾ ਪੀਸਫੁਲ ਢੰਗ ਤਰੀਕੇ ਦੇ ਨਾਲ ਹੁੰਦਾ ਤੇ ਓਨੇ ਕੁ ਗਿਣਤੀ ਓਨੀ ਸੀਗੀ ਉਦੋਂ, ਇੰਨੀ ਜ਼ਿਆਦਾ ਨਹੀਂ ਸੀ ਹੈ। ਪਰ ਹੁਣ ਜਦੋਂ ਆਪਾਂ ਦੇਖਦੇ ਹਾਂ, ਇਹ ਜਿਹੜੀ ਨਗਰ ਕੀਰਤਨ ਦੀ ਆਪਣੀ ਗਿਣਤੀ ਆ ਨਾ ਹੁਣ ਕੈਨੇਡਾ ਦੇ ਵਿੱਚ, ਤੁਸੀਂ ਉਹ ਦੇਖੋ ਕਿੰਨੀ ਹੋ ਗਈ ਆ। ਮਤਲਬ ਕੱਲੇ ਕੱਲੇ ਸ਼ਹਿਰ ਦੇ ਵਿੱਚ ਨਗਰ ਕੀਰਤਨ, ਵੈਨਕੂਵਰ ਦੇ ਵਿੱਚ ਸੁੱਖ ਨਾਲ ਕਈ ਨਗਰ ਕੀਰਤਨ ਹੁੰਦੇ ਨੇ। ਮਤਲਬ ਪਹਿਲਿਆਂ ਦੇ ਵਿੱਚ ਦੋ ਨਗਰ ਕੀਰਤਨ ਹੁੰਦੇ ਸੀ ਜਿਹੜੇ ਮਸ਼ਹੂਰ ਸੀ ਜੀ, ਇੱਕ ਵੈਨਕੂਵਰ ਰੌਸ ਸਟਰੀਟ ਵਾਲੇ ਗੁਰਦੁਆਰੇ ਦਾ ਔਰ ਦੂਸਰਾ ਹੁੰਦਾ ਸੀਗਾ ਕੈਲੀਫੋਰਨੀਆ ਯੂਬਾ ਸਿਟੀ ਦਾ। ਤੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਜੀ ਇਹਨਾਂ ਸ਼ਹਿਰਾਂ ਤੋਂ ਉੱਥੇ ਜਾਇਆ ਕਰਦੀਆਂ ਸੀਗੀਆਂ। ਅੱਛਾ, ਹੁਣ ਉੱਥੇ ਚਲੋ ਵੈਨਕੂਵਰ 'ਚ ਦੋ ਹੋ ਗਏ ਜਾਂ ਦੋ ਤੋਂ ਵੀ ਜ਼ਿਆਦਾ ਹੋ ਗਏ। ਹੁਣ ਹੁੰਦਾ ਕੀ ਹੈ ਜੀ ਵੀ ਅਸੀਂ ਉਹਨਾਂ ਨਗਰ ਕੀਰਤਨ ਦੇ ਨਾਲ ਕਰਨਾ ਤਾਂ ਸੀਗਾ ਵੀ ਪੋਜ਼ਿਟਿਵ, ਤੁਹਾਡੀ ਕਮਿਊਨਿਟੀ ਬਾਰੇ ਵਾਈਬਸ ਜਿਹੜੀਆਂ ਉਹ ਲੋਕਾਂ ਦੀਆਂ ਪੋਜ਼ਿਟਿਵ ਹੋਣ, ਪਰ ਹੁਣ ਉਹ ਨੈਗੇਟਿਵ ਹੋ ਰਹੀਆਂ। ਜੀ। ਗੱਲ ਲੋਕਾਂ ਨੂੰ ਇਹ ਸੋਚਣ ਵਾਲੀ ਵੀ ਸਾਨੂੰ ਇੱਥੇ ਕੀ ਕਰਨਾ ਚਾਹੀਦਾ ਜਿਹਦਾ ਕਰਕੇ ਉਹ ਜਿਹੜੀ ਨੈਗੇਟਿਵਿਟੀ ਆ ਉਹਨੂੰ ਅਸੀਂ ਕਿਵੇਂ ਪੋਜ਼ਿਟਿਵ ਵਾਲੇ ਪਾਸੇ ਨੂੰ ਲਿਆਉਣਾ। ਇਹ ਨਹੀਂ ਵੀ ਦੇਖੋ ਜੀ ਕੋਈ ਰਾਗੀ ਢਾਡੀ ਆਏ, ਉਹਨਾਂ ਨੇ ਦੇਖਿਆ ਵੀ ਚੰਗਾ ਆਹ ਗੁਰੂ ਘਰ ਦੇ ਵਿੱਚ ਇਹ ਕੰਮ ਨਹੀਂ ਹੁੰਦਾ, ਚੰਗਾ ਇਹਨਾਂ ਨੂੰ ਵੀ ਸਲਾਹ ਦਿਓ ਵੀ ਭਾਈ ਤੁਸੀਂ ਵੀ ਨਗਰ ਕੀਰਤਨ ਕਰੋ, ਕਿਉਂਕਿ ਉਹਦੇ 'ਚ ਦੇਖੋ ਉਹਨਾਂ ਦਾ ਆਪਣਾ ਨਿੱਜੀ ਵੀ ਹੁੰਦਾ ਮਫਾਦ, ਭਈ ਦੋ ਪੈਸੇ ਉਹ ਆਏ ਆ, ਉਹਨਾਂ ਨੂੰ ਹੁੰਦਾ ਵੀ ਸਾਨੂੰ ਵੀ ਬਣਨ।
ਸਾਨੂੰ ਵੀ।
ਪਰ ਇਹ ਸਿਰਫ ਉਹ ਆਪਣਾ ਮਫਾਦ ਦੇਖਦਿਆਂ ਹੋਇਆਂ ਵੱਡੀ ਕਮਿਊਨਿਟੀ ਦਾ ਜਿਹੜਾ ਹੈਗਾ ਉਹਦਾ ਨੁਕਸਾਨ ਹੋ ਜਾਂਦਾ।
ਪਰ ਸੰਘਾ ਸਾਹਿਬ, ਪਹਿਲਾਂ ਕਦੇ ਇਸ ਚੀਜ਼ ਦਾ ਮੁੱਦਾ ਨਹੀਂ ਸੀ ਉੱਠਿਆ। ਇਹ ਕੀ ਕਾਰਨ ਹੈ ਵੀ ਹੁਣ ਇਹ ਉੱਠ ਰਿਹਾ ਮੁੱਦਾ ਇਸ ਚੀਜ਼ ਦਾ ਵੀ ਜਿਹੜੀ ਨਿਗਾਹ ਦੇ ਵਿੱਚ ਆਉਣ ਦਾ, ਇਹ ਕਿਉਂ, ਤੁਹਾਨੂੰ ਕੀ ਮਹਿਸੂਸ ਹੁੰਦਾ ਐਜ਼ ਅ ਜਰਨਲਿਸਟ, ਜਿਵੇਂ ਖਬਰਾਂ ਵੀ ਆਪਾਂ ਕਰਦੇ ਹਾਂ, ਦੇਖਦੇ ਹਾਂ, ਇਹਦਾ ਕੀ ਐਵੇਂ ਹੁੰਦਾ ਵੀ ਕਿਉਂ ਇਹ ਕਾਰਨ ਇਹ ਹੈ ਵੀ ਇਹ ਹੁਣ ਹੀ ਇਹ ਚੀਜ਼ ਹੋਈ ਆ, ਜਦ ਕਿ ਗੋਰੇ ਵੀ ਉੱਥੇ ਆ ਕੇ ਆਪਣੀ ਸੇਵਾ ਪਾਣੀ ਕਰਦੇ ਨੇ, ਲੰਗਰ ਖਾਂਦੇ ਨੇ, ਪ੍ਰੇਜ਼ ਕਰਦੇ ਨੇ?
ਦੇਖੋ, ਉਹ ਜਿਹੜੀ ਗਿਣਤੀ ਆ ਉਹ ਬਹੁਤ ਥੋੜ੍ਹੀ ਆ। ਜੀ। ਰਾਜਨੀਤਿਕ ਲੋਕ ਤਾਂ ਕਿਸੇ ਵੀ ਫੰਕਸ਼ਨ ਤੇ ਜਾਣਗੇ, ਉਹਨਾਂ ਨੇ ਉਸ ਗੱਲ ਦੀ ਪ੍ਰੇਜ਼ ਕਰਨੀ ਆ। ਜੀ। ਜਿਹੜੇ ਫੰਕਸ਼ਨ ਤੇ ਉਹ ਗਏ ਹੁੰਦੇ ਆ, ਉਹਦੀ ਹਮੇਸ਼ਾ ਹੀ ਸ਼ਲਾਘਾ ਕਰਨਗੇ। ਜੀ। ਪਰ ਬਿਹਾਈਂਡ ਦਾ ਸੀਨ ਜਿਹੜੀ ਗੱਲਬਾਤ ਆ ਜੀ, ਉਹ ਅੱਜ ਕੱਲ੍ਹ ਹੁਣ ਆਪਾਂ ਦੇਖ ਰਹੇ ਹਾਂ। ਤੁਸੀਂ ਉਹ ਪਹਿਲਾਂ ਗੱਲ ਕੀਤੀ ਸੀ ਵੀ ਆਪਣੇ ਇਲੈਕਸ਼ਨਾਂ ਹੋ ਕੇ ਹਟੀਆਂ ਆ। ਉਹਨਾਂ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਦੇ ਲੋਕਾਂ ਦੇ ਕਮੈਂਟ ਆਉਂਦੇ ਸੀਗੇ ਵੀ ਭਾਈ ਅਸੀਂ ਜਿਹੜੇ ਮਤਲਬ ਵੀ another Indian, another East Indian, ਫਲਾਨਾ ਢੀਂਗੜਾ, ਲੋਕੀ ਭਾਵੇਂ ਉਹ ਇੱਥੋਂ ਦੇ ਜੰਮਪਲ ਆ, ਜਿਹੜੇ ਬੱਚੇ ਰਨ ਕਰ ਰਹੇ ਆ, ਜੀ।
ਹਾਂਜੀ, ਹਾਂਜੀ।
ਪਰ ਉਹ ਕਿਉਂਕਿ ਉਹਨਾਂ ਦਾ ਰੰਗ ਰੂਪ ਉਹੀ ਆ ਤੇ ਉਹ ਉਹਨਾਂ ਨੂੰ ਉਹੀ ਸਮਝ ਗਏ ਵੀ ਇਹ ਭਾਈ ਕੀ ਕਹਿੰਦੇ ਨੇ, ਈਸਟ ਇੰਡੀਅਨ ਆ, ਸੋ ਉਹਨੂੰ ਨਕਾਰ ਦਿੰਦੇ ਆ ਉਹ ਲੋਕ। ਸੋ ਉੱਥੋਂ ਤੁਹਾਨੂੰ ਪਤਾ ਲੱਗਦਾ ਵੀ ਯਾਰ, ਇਹ ਕੰਮ ਨੈਗੇਟਿਵਿਟੀ ਵਾਲਾ ਸਾਡੇ ਪਾਸੇ ਵੱਲ ਨੂੰ ਵਧ ਰਿਹਾ ਆ, ਲੋਕਾਂ ਦੇ ਵਿੱਚ ਉਹ ਗਲਤ ਗੱਲ ਜਿਹੜੀ ਆ ਉਹਦਾ ਜ਼ਿਆਦਾ ਪ੍ਰਚਾਰ ਹੋ ਰਿਹਾ। ਸੋ ਕਿਉਂ ਨਾ ਇਹਨਾਂ ਗੱਲਾਂ ਨੂੰ ਸੋਚਦਿਆਂ ਹੋਇਆਂ ਅਸੀਂ ਕੁਝ ਇਦਾਂ ਦਾ ਸੋਚੀਏ, ਕੁਝ ਵਿਚਾਰੀਏ ਬਹਿ ਕੇ, ਸਾਰੇ ਜਿਹੜੇ ਆਰਗੇਨਾਈਜ਼ਰ ਆ, ਸਾਰੇ ਕਮੇਟੀਆਂ ਗੁਰੂ ਘਰਾਂ ਦੀਆਂ, ਉਹ ਬੈਠਣ ਸਿਰ ਜੋੜ ਕੇ ਕਿ ਭਾਈ ਆਹ ਗੱਲਾਂ ਬਾਤਾਂ ਹੋ ਰਹੀਆਂ ਆ, ਇਹਨਾਂ ਨੂੰ ਨਿਪਟਣ ਲਈ ਆਪਾਂ ਨੂੰ ਕਿਹੜੇ ਕਦਮ ਚੱਕਣੇ ਚਾਹੀਦੇ ਆ। ਇਹ ਜ਼ਰੂਰੀ ਆ। ਦੇਖੋ,
ਚਲੋ, ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ, ਹੋਣਾ ਚਾਹੀਦਾ, ਪਰ ਇਹ ਹੋਣਾ ਨਹੀਂ ਕਦੇ, ਸਿਰ ਜੋੜ ਕੇ ਕਦੇ ਬਹਿਣਾ ਨਹੀਂ ਹੈਗਾ ਤੇ ਨਾ
ਉਹ ਤਾਂ ਮਾੜੀ ਗੱਲ ਹੈ ਨਾ ਜੇ ਨਾ ਬੈਠਣ।
ਉਹਨਾਂ ਨੇ ਬਹਿਣਾ ਨਹੀਂ ਤੇ ਇਹ ਐਵੇਂ, ਕਿਉਂਕਿ ਹਰ ਇੱਕ ਚੀਜ਼ ਦਾ ਹੁੰਦਾ ਵੀ ਆਪ ਪ੍ਰਧਾਨਗੀ ਤੇ ਆਪ ਆਪਣੇ ਨਾਮ ਨੂੰ ਅੱਗੇ ਲੈ ਕੇ ਆਉਣ ਦੀ ਜਿਹੜੀ ਲਾਲਸਾ ਹੈਗੀ ਆ, ਉਹ ਇੱਥੇ ਵੀ ਸਾਨੂੰ ਨੁਕਸਾਨ
ਚਲੋ ਉਹ ਅਸੀਂ ਮੰਨਦੇ ਹਾਂ ਵੀ ਉਹ ਹੈਗੀ ਆ, ਪਰ ਲੋਕਾਂ ਨੂੰ ਦੇਖੋ ਜਿਹੜਾ ਨੁਕਸਾਨ ਹੋ ਰਿਹਾ ਉਹ ਜ਼ਿਆਦਾ ਹੋ ਰਿਹਾ। ਉਹ ਇਹ ਨਹੀਂ, ਤੁਹਾਡੇ ਆਉਣ ਵਾਲੀ ਜਿਹੜੀਆਂ ਪੁਸ਼ਤਾਂ ਨਾ, ਇਹ ਉਹਨਾਂ ਨੂੰ ਭੁਗਤਣੀਆਂ ਪੈਣੀਆਂ।
ਬਿਲਕੁਲ।
ਜਿਹੜੇ ਹੁਣ ਸਾਡੇ ਵਰਗੇ ਤੇ ਚਲੋ ਉਹ ਤਾਂ ਬਿਤਾ ਚੱਲੇ ਆ, ਲੰਘਾ ਲਿਆ ਟਾਈਮ ਆਪਣਾ, ਕੋਸ਼ਿਸ਼ ਕੀਤੀ ਵੀ ਚਲੋ ਇਹਨੂੰ ਵਧੀਆ ਬਣਾਈਏ, ਗੱਲਬਾਤ ਨੂੰ, ਥਾਂ ਨੂੰ ਵਧੀਆ ਬਣਾਈਏ। ਪਰ ਹੁਣ ਗੱਲ ਹੈ ਜਿਹੜੇ ਗਾਂਹ ਵਾਲੇ ਬੱਚੇ, ਉਹਨਾਂ ਬਾਰੇ ਵੀ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਭਾਈ ਅਸੀਂ ਇਹ ਜਿਹੜੀ ਨੈਗੇਟਿਵਿਟੀ ਆ ਇਹਨੂੰ ਕਿਵੇਂ ਘਟਾ ਸਕਦੇ। ਹੁਣ ਆਹ 4 ਦਿਨ ਹੋਏ, ਤੁਸੀਂ ਦੇਖਿਆ ਹੋਣਾ ਦੀਵਾਲੀ ਦਾ ਲੰਘ ਕੇ ਗਿਆ।
ਹਾਂਜੀ ਜੀ।
ਤਿਉਹਾਰ।
ਤਿਉਹਾਰ ਤੇ ਉੱਥੇ ਹਾਂ, ਘਰਾਂ ਨੂੰ ਵੀ ਅੱਗ ਲੱਗ ਗਈ।
ਉਹਦੇ ਤੇ ਕੀ ਕੁਝ ਹੋਇਆ?
ਉਹ ਵੀ ਆਪਣੇ ਪੰਜਾਬੀ ਕਮਿਊਨਿਟੀ ਵਾਲੇ, ਪਤਾ ਨਹੀਂ ਨਾਮ ਲੈ ਲੈਣੇ ਪੰਜਾਬੀ ਕਮਿਊਨਿਟੀ ਵਾਲੇ ਕਿ ਪੰਜਾਬੀ ਸੀਗੇ, ਤੇ ਉਹ ਅੱਗ ਲੱਗੀ, ਉਹ ਗੋਰੇ ਦੇ, ਉਹਦਾ ਗੋਰੇ ਦਾ ਘਰ ਫੂਕ ਗਿਆ।
ਉਹਦਾ ਗਰਾਜ ਸੜ ਗਿਆ। ਹਾਂਜੀ। ਨੁਕਸਾਨ ਚੰਗਾ ਹੋਇਆ। ਜੀ। ਮਤਲਬ ਹੁਣ ਤੁਸੀਂ ਉਹਨਾਂ ਲੋਕਾਂ ਕੋਲੋਂ ਚੰਗੀਆਂ ਗੱਲਾਂ ਆਪਣੇ ਪ੍ਰਤੀ ਕਿਵੇਂ ਸੁਣ ਲਓਗੇ?
ਤਿੰਨ ਬੰਦੇ
ਜਿਹਦੀ ਇੰਸ਼ੋਰੈਂਸ ਕਵਰੇਜ ਨਹੀਂ ਕਰਦੀ, ਕੀ ਕਰੋਗੇ?
ਜੀ ਜੀ, ਤਿੰਨ ਬੰਦੇ ਸਮੇਤ ਉਹਦੇ ਵਿੱਚ ਉਹਨਾਂ ਨੇ ਚਾਰਜ ਵੀ ਕੀਤੇ ਨੇ।
ਐਗਜ਼ੈਕਟਲੀ। ਅੱਛਾ,
ਸਰਕਾਰਾਂ ਨੇ ਪਹਿਲਾਂ ਵੀ ਕਿਹਾ ਇਹ ਨਹੀਂ ਕਰਨਾ।
ਮੈਂ ਤੁਹਾਨੂੰ ਇੱਕ ਛੋਟਾ ਜਿਹਾ ਇਨਸੀਡੈਂਟ ਦੱਸਦਾ। ਜੀ। ਇੱਕ ਦਿਨ ਇੱਕ ਸ਼ਾਪ ਤੇ ਗਏ। ਹਾਂਜੀ। ਤੇ ਉਹ ਸ਼ਾਪ ਤੇ, ਇਹ ਉਦੋਂ ਬਾਅਦ ਦੀ ਗੱਲ ਆ ਜਦੋਂ ਆਹ ਅੱਗ ਲੱਗ ਹਟੀ ਆ। ਜੀ। ਤੇ ਉਹ ਸ਼ਾਪ ਤੇ ਨਾ ਦੋ ਬੱਚੇ, ਮਤਲਬ ਹੋਣਗੇ 12-13 ਸਾਲ ਦੇ।
ਹਾਂਜੀ ਜੀ।
ਉਹ ਪਟਾਕੇ ਲੱਭਦੇ ਫਿਰਨ।
ਅੱਛਾ ਜੀ।
ਤੇ ਮੈਂ ਉਦਾਂ ਹੀ ਉਹਨੂੰ ਹਾਸੇ ਮਖੌਲ ਨਾਲ ਬੱਚੇ ਨੂੰ ਕਹਿ ਦਿੱਤਾ, ਉਹ ਕਿਉਂਕਿ ਦੁਕਾਨਦਾਰ ਕਹਿੰਦਾ ਵੀ ਹੈ ਨਹੀਂ ਸਾਡੇ ਕੋਲ ਪਟਾਕੇ। ਉਹ ਮੈਂ ਕਿਹਾ, ਯਾਰ, ਪਟਾਕਿਆਂ ਵਾਲੇ ਨੂੰ ਤਾਂ ਪੁਲਿਸ ਲੱਭਦੀ ਫਿਰਦੀ ਆ ਬਾਹਰ ਵੀ ਕਿਉਂਕਿ ਆਹ ਕੰਮ ਹੋਇਆ ਆ। ਤਾਂ ਉਹ ਬੱਚੇ ਦਾ ਪਤਾ ਜਿਹੜਾ ਆਨਸਰ ਸੀ ਉਹ ਇਹ ਸੀ ਵੀ ਕੋਈ ਨਹੀਂ, ਦੇਖੀ ਜਾਊਗੀ। ਆਈ ਮੀਨ, you know, ਤੁਸੀਂ ਜੇ ਆਹ ਸਾਡਾ ਐਟੀਟਿਊਡ ਆ ਨਾ, ਫੇਰ ਤੁਸੀਂ ਦੇਖੋ ਵੀ ਅਸੀਂ ਜਾਵਾਂਗੇ ਕਿੱਥੇ।
ਬਿਲਕੁਲ ਜੀ, ਉਹ ਮੈਂ ਉਸ ਸਮੇਂ ਤੁਹਾਡੇ ਨਾਲ ਸੀ, ਮੈਂ ਬਿਲਕੁਲ ਸਹਿਮਤ ਹਾਂ ਵੀ ਜੇ ਉਹ ਛੋਟੀ ਉਮਰ ਦੇ ਬੱਚੇ ਦੇ ਵਿੱਚ ਹੀ ਇੰਨਾ ਐਟੀਟਿਊਡ ਆ ਗਿਆ ਵੀ ਦੇਖੀ ਜਾਊਗੀ, ਜਦੋਂ ਪੁਲਿਸ ਆ ਜਾਊਗੀ ਦੇਖ ਲਾਂਗੇ, ਵੀ ਇਹ ਕੋਈ ਜਵਾਬ ਹੀ ਨਹੀਂ ਸੀ। ਤੇ ਇਹ ਉਹਨਾਂ ਦੀ ਪਰਵਰਿਸ਼ ਤੇ ਵੀ ਕਿੰਤੂ ਪਰੰਤੂ ਕੀਤਾ ਜਾ ਸਕਦਾ।
ਨਹੀਂ, ਉਹ ਬਹੁਤ ਕੁਝ ਤੁਹਾਡੇ ਬਾਰੇ ਦੱਸ ਜਾਂਦਾ। ਦੇਖੋ, ਕੋਈ ਵੀ ਬੰਦਾ, ਤੁਸੀਂ ਉਹਦੇ ਬਾਰੇ ਸੋਚੋਗੇ ਵੀ ਯਾਰ ਅੱਛਾ, ਆਹ 12-13 ਸਾਲ ਦਾ ਲੜਕਾ ਆਹ ਸੋਚ ਰਿਹਾ, ਕੱਲ੍ਹ ਨੂੰ ਕੀ ਕਰੂਗਾ ਵੱਡਾ ਹੋ ਕੇ, ਇਹਦਾ ਕੀ ਤੁਸੀਂ ਬਦਲ ਦਿਓਗੇ?
ਬਿਲਕੁਲ। ਸੰਘਾ ਸਾਹਿਬ, ਹੁਣ ਸਮਾਂ ਆਪਾਂ ਨੂੰ ਇਜਾਜ਼ਤ ਨਹੀਂ ਦੇ ਰਿਹਾ ਵੀ ਆਪਾਂ ਹੋਰ ਗੱਲਬਾਤ ਕਰੀਏ, ਕਿਉਂਕਿ ਹਜੇ ਵੀ ਆਪਾਂ ਸੰਖੇਪ ਦੇ ਵਿੱਚ ਤਾਂ ਨਹੀਂ ਗੱਲਬਾਤ ਹੋ ਸਕੀ ਤੇ ਕਈ ਆਪਣੇ ਇਸ਼ੂ ਰਹਿ ਗਏ ਜਿਹੜੀ ਕਮਿਊਨਿਟੀ ਦੀਆਂ ਸਰਵਿਸਿਜ਼ ਸੀਗੀਆਂ। ਅਗਲੇ ਪ੍ਰੋਗਰਾਮ ਦੇ ਵਿੱਚ ਆਪਾਂ ਇਸ ਚੀਜ਼ ਬਾਰੇ ਗੱਲਬਾਤ ਕਰਾਂਗੇ। ਤੇ ਐਡਮਿੰਟਨ ਦੇ ਵਿੱਚ ਜਿਹੜੇ ਵੀ ਦਰਸ਼ਕ ਇਹ ਪ੍ਰੋਗਰਾਮ ਦੇਖ ਰਹੇ ਨੇ, ਜੇ ਕੋਈ ਉਹ ਆਪਣਾ ਸੁਝਾਅ ਦੇਣਾ ਚਾਹੁੰਦੇ ਨੇ ਜਾਂ ਚਾਹੁੰਦੇ ਨੇ ਵੀ ਉਹ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਪਾਰਟੀਸਪੇਸ਼ਨ ਕਰਨ, ਉਹ ਸਾਨੂੰ ਫੋਨ ਕਰ ਸਕਦੇ ਨੇ। ਸੰਘਾ ਸਾਹਿਬ ਦਾ ਨੰਬਰ ਉਹਨਾਂ ਦੇ ਕੋਲ ਹੈ ਹੀ ਆ। ਤੇ ਸੰਘਾ ਸਾਹਿਬ, ਆਪਾਂ ਹੁਣ ਇਜਾਜ਼ਤ ਲਈਏ ਤੇ ਅਗਲੀ ਵਾਰੀ ਫਿਰ ਆਪਾਂ ਉਹ ਇਸ਼ੂ ਨੇ ਉਹ ਡਿਸਕਸ ਜ਼ਰੂਰ ਕਰਾਂਗੇ।
ਬਿਲਕੁਲ ਜੀ ਜ਼ਰੂਰ ਜ਼ਰੂਰ ਜਨਾਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Alberta Weekly sponsored by Lexus South Point and Wild Rose Garments and Silk Screening, Edmonton.